ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਮਟਰ ਖੁੰਬਾਂ ਬਣਾ ਕੇ ਤਿਆਰ ਕਰਾਂਗੇ ਤੇ ਇੱਥੇ ਅਸੀਂ ਮਸ਼ਰੂਮ ਲੈ ਲਈ ਸੀ ਤੇ ਇੱਧਰ ਅਸੀਂ ਮਟਰ ਲੈ ਲਏ ਸੀ ਤੇ ਮਟਰ ਮਸ਼ਰੂਮ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਮਸ਼ਰੂਮ ਨੂੰ ਧੋ ਕੇ ਤੇ ਇਹਨੂੰ ਪਾਣੀ ਦੇ ਵਿੱਚ ਪਾ ਕੇ ਇਹਨੂੰ ਸਾਫ਼ ਕਰਕੇ ਤੇ ਇਹਨੂੰ ਧੋ ਲਾਂਗੇ ਅਸੀਂ। ਮਸ਼ਰੂਮ ਨੂੰ ਅਸੀਂ ਇਸ ਤਰ੍ਹਾਂ ਜਿਹੜੇ ਇਹਦੇ ਆ ਪਿਛਲੀਆਂ ਡੰਡੀਆਂ, ਇਹਦੇ ਜਿਹੜੇ ਹਾਰਡ ਹੋਣਗੇ ਉਹਨਾਂ ਨੂੰ ਅਸੀਂ ਲਾਹ ਦੇਵਾਂਗੇ ਤੇ ਅਸੀਂ ਇਸ ਤਰ੍ਹਾਂ ਇਹਨੂੰ ਛਿੱਲ ਦੇਵਾਂਗੇ। ਜਿਹੜੀ ਉੱਪਰਲੀ ਇਹਦੀ ਪਰਤ ਆ ਉਹਨੂੰ ਅਸੀਂ ਲਾਹ ਦੇਵਾਂਗੇ ਤੇ ਇਹ ਅਸੀਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦੇਵਾਂਗੇ। ਇਸ ਤਰੀਕੇ ਨਾਲ ਸਾਰੀਆਂ ਅਸੀਂ ਲਾਹ ਕੇ ਤੇ ਉੱਪਰ ਉੱਪਰਲੀ ਛਿਲਕ ਜਿਹੜੀ ਲਾਹ ਦੇਵਾਂਗੇ, ਇਹਦੀ ਸਾਫ਼ ਹੋ ਜਾਏਗੀ। ਤੇ ਜੇ ਮਸ਼ਰੂਮ ਜ਼ਿਆਦਾ ਗੰਦੀ ਹੋਵੇ ਫਿਰ ਅਸੀਂ ਥੋੜ੍ਹੇ ਜਿਹੇ ਕੋਸੇ ਪਾਣੀ ਦੇ ਵਿੱਚ ਪਾ ਕੇ ਇਹਨੂੰ ਧੋ ਦੇਵਾਂਗੇ ਤੇ ਉੱਪਰਲੀ ਛਿਲਕਾ ਜਲਦੀ ਲੱਥ ਜਾਏਗਾ। ਤੇ ਆਪਣੀ ਮਸ਼ਰੂਮ ਸਾਫ਼ ਹੈਗੀ ਆ ਤੇ ਆਪਾਂ ਇਸ ਤਰ੍ਹਾਂ ਠੰਡੇ ਪਾਣੀ ਨਾਲ ਇਹਨੂੰ ਧੋ ਦੇਵਾਂਗੇ। ਮਸ਼ਰੂਮ ਨੂੰ ਅਸੀਂ ਇਸ ਤਰੀਕੇ ਨਾਲ ਕੱਟ ਲਿਆ ਸੀ। ਕੁੱਕਰ ਦੇ ਵਿੱਚ ਅਸੀਂ ਤੇਲ ਡੇਢ ਕੁ ਕੜਛੀ ਪਾ ਕੇ ਗਰਮ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲੈਂਦੇ ਆ। ਜੀਰਾ ਤੜਕ ਕੇ ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਦੋ ਤਿੰਨ ਮਿੰਟ ਵਾਸਤੇ ਭੁੰਨਾਂਗੇ। ਅਦਰਕ ਤੇ ਲਸਣ ਨੂੰ ਅਸੀਂ ਪਿਆਜ਼ਾਂ ਦੇ ਵਿੱਚ ਪਾ ਦਾਂਗੇ। ਤੇ ਪਿਆਜ਼ਾਂ ਨੂੰ ਹੁਣ ਅਸੀਂ ਇਹਨਾਂ ਨੂੰ ਪੰਜ ਕੁ ਮਿੰਟ ਵਾਸਤੇ ਬਰਾਊਨ ਕਰ ਲਵਾਂਗੇ। ਪਿਆਜ਼ਾਂ ਨੂੰ ਅਸੀਂ ਪੰਜ ਛੇ ਮਿੰਟ ਭੁੰਨਿਆ ਸੀ ਤੇ ਹੁਣ ਇਹਦੇ ਵਿੱਚ ਨਮਕ ਪਾ ਦੇਵਾਂਗੇ ਮਸਾਲੇ। ਨਮਕ ਪਾਤਾ, ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ, ਹਲਦੀ ਪਾਊਡਰ, ਧਨੀਆ ਪਾਊਡਰ, ਕੁੱਟੀ ਹੋਈ ਹਰੀ ਮਿਰਚ, ਕਸਤੂਰੀ ਮੇਥੀ ਪਾਵਾਂਗੇ ਥੋੜੀ ਜਿਹੀ ਤੇ ਨਾਲ ਹੀ ਪਾ ਦਾਂਗੇ ਅਸੀਂ ਟਮਾਟਰਾਂ ਦੀ ਪਿਊਰੀ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ ਸਾਰੇ ਮਸਾਲੇ ਨੂੰ। ਦੋ ਕੁ ਚਮਚੇ ਅਸੀਂ ਪਾਣੀ ਦੇ ਵਿੱਚ ਪਾ ਕੇ ਤੇ ਮਸਾਲੇ ਨੂੰ ਭੁੰਨ ਲਵਾਂਗੇ।
ਮਸਾਲੇ ਨੂੰ ਭੁੰਨ ਲਿਆ ਸੀ, ਹੁਣ ਇਹਦੇ ਵਿੱਚ ਅਸੀਂ ਮਸ਼ਰੂਮ ਨੂੰ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਮਟਰ ਪਾ ਦਾਂਗੇ। ਮਿਕਸ ਕਰ ਦੇਵਾਂਗੇ ਦੋਨੇ ਚੀਜ਼ਾਂ ਪਾ ਕੇ। ਤਿੰਨ ਚਾਰ ਮਿੰਟ ਅਸੀਂ ਮਟਰ ਪਾ ਕੇ ਤੇ ਇਹਨਾਂ ਨੂੰ ਪਕਾ ਲਿਆ ਸੀ ਤੇ ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾਤਾ ਸੀ ਤੇ ਹੁਣ ਅਸੀਂ ਇਹਨੂੰ ਢੱਕਣ ਲਾ ਦੇਵਾਂਗੇ ਤੇ ਦੋ ਵਿਸਲਾਂ ਦਵਾ ਦੇਵਾਂਗੇ ਇਹਨਾਂ ਨੂੰ। ਦੋ ਵਿਸਲਾਂ ਆ ਗਈਆਂ ਸੀ, ਹੁਣ ਅਸੀਂ ਕੁੱਕਰ ਨੂੰ ਖੋਲ ਦੇਵਾਂਗੇ। ਤੇ ਸਬਜ਼ੀ ਬਣ ਕੇ ਤਿਆਰ ਆ। ਤੇ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ, ਨਾਲ ਹੀ ਪਾਵਾਂਗੇ ਅਸੀਂ ਧਨੀਆ। ਤੇ ਖੁੰਬਾਂ ਦੀ ਸਬਜ਼ੀ ਕੁੱਕਰ ਵਿੱਚ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਆ ਤੇ ਤੁਸੀਂ ਦੇਖ ਸਕਦੇ ਬਹੁਤ ਵਧੀਆ ਸਬਜ਼ੀ ਬਣ ਗਈ ਆ। ਤੇ ਹੁਣ ਅਸੀਂ ਇਹਨੂੰ ਬੋਲ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮਟਰ ਖੁੰਬਾਂ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਵੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਤੁਸੀਂ ਸਬਜ਼ੀ ਦੇਖ ਸਕਦੇ, ਬਹੁਤ ਵਧੀਆ ਸਬਜ਼ੀ ਲਾਜਵਾਬ ਬਣ ਕੇ ਤਿਆਰ ਹੋਈ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।